ਇਹ ਜਿਹੜੇ ਚਾਚਾ ਸਾਨੂੰ ਕਿਸੇ ਵੀ ਕੰਮ ਤੇ ਰੱਖ ਸਕਦਾ, ਸਾਡਾ ਚਾਚਾ ਪਿਆਰਾ ਵਾ।
ਜਦੋਂ ਅਸੀਂ ਇਹ ਫਿਲਮ ਆਪਾਂ ਸ਼ੁਰੂ ਕਰੀ ਸੀ ਨਾ, ਉਹਦੇ 'ਚ ਮੈਂ ਧੀਰਜ ਹੋਰਾਂ ਨਾਲ ਜਦੋਂ ਬੈਠਿਆ ਸੀ ਕਹਾਣੀ ਪੂਰੀ, ਤਾਂ ਕੁਛ ਕੁ ਚੀਜ਼ਾਂ 'ਚ ਮੈਂ ਇਹਨਾਂ ਨੂੰ ਕੁਛ ਅਰਜ਼ ਕੀਤੀ ਸੀ ਕਿ ਜਿੱਦਾਂ ਇਹਦੇ 'ਚ ਜਿਹੜਾ ਕਰੈਕਟਰਸ ਹੋਣਗੇ, ਉਹਦੀਆਂ ਅਸੀਂ ਪਹਿਲਾਂ ਹੀ ਡਰੈਸਾਂ ਕਿੱਦਾਂ ਦੀਆਂ ਹੋਣਗੀਆਂ, ਹਰ ਆਰਟਿਸਟ ਦਾ ਡਰੈਸ ਕੋਡ ਕੀ ਹੋਊਗਾ, ਬੈਕਗਰਾਉਂਡ ਮਿਊਜ਼ਿਕ 'ਚ ਗੁਰੂ ਜਾਂ ਗੁੱਗੂ ਗਿੱਲ ਭਾਜੀ ਅਤੇ ਇਹਨਾਂ ਦੇ ਪਿੱਛੇ ਕਿਸ ਤਰ੍ਹਾਂ ਦੀ ਸਾਈਨਸ ਵੱਜਣਗੀਆਂ, ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਤੈਅ ਕਰਕੇ ਫਿਰ ਇਹ ਫਿਲਮ ਸ਼ੁਰੂ ਕੀਤੀ। ਇਹਦੇ 'ਚ ਡਰੈਸਿਸ ਦਾ ਬਹੁਤ ਧਿਆਨ ਰੱਖਿਆ, ਕਿਉਂਕਿ ਜਦੋਂ ਤੁਸੀਂ ਪੱਗ ਬੰਨ੍ਹ ਲੈਂਦੇ ਹੋ, ਫਿਰ ਤੁਹਾਡੇ ਕੱਪੜੇ ਉਸੇ ਸਟਾਈਲ ਦੇ ਹੋਣੇ ਚਾਹੀਦੇ ਆ। ਹਾਂ, ਕਈ ਬੰਦੇ ਆਪਣੀ ਤਰ੍ਹਾਂ ਦੇ ਪਾ ਲੈਂਦੇ ਆ, ਉਹ ਉਹਨਾਂ ਦੀ ਆਪਣੀ ਸੋਚ ਹੁੰਦੀ ਹੈ, ਪਰ ਪੱਗ ਜਦੋਂ ਬੰਨ੍ਹ ਲੈਂਦੇ ਹਾਂ, ਫਿਰ ਇੱਕ ਸੋਬਰ ਡਰੈਸ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਆਪਣੇ ਬਜ਼ੁਰਗਾਂ ਤੋਂ ਸਿੱਖੀ ਹੈ। ਸੋ ਇਹ ਜਿੱਦਾਂ ਸਾਡੇ ਮਾਂ ਬਾਪ ਜਦੋਂ, ਸਾਡੇ ਬਜ਼ੁਰਗ ਜਦੋਂ ਚੜ੍ਹਦੀ ਉਮਰੇ ਸੀ, ਜਦੋਂ ਅਸੀਂ ਉਹਨਾਂ ਦੀਆਂ ਫੋਟੋ ਦੇਖਦੇ ਸੀ, ਉਸ ਸਟਾਈਲ ਦੀਆਂ ਡਰੈਸਿਸ ਤੁਹਾਨੂੰ ਮਿਲਣਗੀਆਂ ਇਹਦੇ 'ਚ। ਅਤੇ ਜਿਹੜੀਆਂ ਗੁਰੂ ਦੀਆਂ ਡਰੈਸਿਸ ਹੈ, ਉਹ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਸ ਸਟਾਈਲ ਦੀਆਂ, ਅਤੇ ਗੁੱਗੂ ਭਾਜੀ ਉਹਨਾਂ ਦੀਆਂ ਜਿਹੜੀਆਂ ਸਾਡੇ ਤੋਂ ਪਹਿਲਾਂ ਵਾਲੀ ਜਨਰੇਸ਼ਨ ਉਸ ਤਰ੍ਹਾਂ ਦੀਆਂ। ਸੋ ਇਹਦੇ 'ਚ ਇਸ ਤਰ੍ਹਾਂ ਦਾ ਇੱਕ ਸਟਾਈਲ ਦਿਖਾਇਆ ਹੋਇਆ, ਇਸ ਤਰ੍ਹਾਂ ਦਾ ਇੱਕ ਅਲੱਗ ਤਰ੍ਹਾਂ ਦਾ ਸਵੈਗ ਹੈ। ਬਾਕੀ ਜਦੋਂ ਸਰਦਾਰੀ ਦੀ ਗੱਲ ਹੁੰਦੀ ਹੈ ਫਿਲਮ, ਫਿਰ ਡਾਂਗ ਤਾਂ ਖੜਕਣੀ ਓ ਹੈ, ਇਹ ਡਾਂਗ ਪੂਰੀ ਖੜਕੂਗੀ ਇਹਦੇ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਪ੍ਰੀਤ ਸਿੰਘ ਆ ਜੀ ਲਿਵਿੰਗ ਇੰਡੀਆ ਨਿਊਜ਼ ਤੋਂ, ਤੇ ਮੇਰਾ ਸਵਾਲ ਬੱਬੂ ਭਾਜੀ ਨੂੰ ਆ ਤੇ Guru Randhawa ਜੀ ਨੂੰ ਆ, ਤੇ ਜਿਹੜੇ ਕਿਰਦਾਰ ਅੱਜ ਇੱਥੇ ਨਹੀਂ ਪਹੁੰਚ ਸਕੇ ਉਹਨਾਂ ਦੀ ਗੱਲ ਵੀ ਕਰ ਲਈਏ, ਚਾਹੇ ਬਾਈ ਗੁੱਗੂ ਗਿੱਲ ਜੀ ਦੀ ਗੱਲ ਕਰ ਲਈਏ, ਚਾਹੇ ਧੀਰਜ ਕੁਮਾਰ ਜੀ ਦੀ ਗੱਲ ਕਰ ਲਈਏ। ਧੀਰਜ ਕੁਮਾਰ ਜੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇੰਡਸਟਰੀ ਦੇ ਵਿੱਚ ਇੱਕ ਵਿਲਨ ਦੇ ਤੌਰ 'ਤੇ ਨਿਖਰ ਕੇ ਸਾਹਮਣੇ ਆ ਰਹੇ ਨੇ, ਹਰ ਫਿਲਮ ਦੇ ਵਿੱਚ ਵਧੀਆ ਤੋਂ ਵਧੀਆ, ਨਵਾਂ ਤੋਂ ਨਵਾਂ ਕਿਰਦਾਰ ਕਰ ਰਹੇ ਨੇ। ਉਹਨਾਂ ਦੇ ਨਾਲ ਕੰਮ ਕਰਨਾ ਕਿਹੋ ਜਿਹਾ ਸੀ? ਤੇ ਬਾਈ ਗੁੱਗੂ ਗਿੱਲ ਜੀ ਜਿਹੜੇ ਇੰਨੇ ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਦੀ ਸੇਵਾ ਕਰ ਰਹੇ ਨੇ, ਪੰਜਾਬੀ ਇੰਡਸਟਰੀ ਦੇ ਵਿੱਚ ਨਾਮ ਕਮਾ ਰਹੇ ਨੇ, ਉਹਨਾਂ ਦੇ ਨਾਲ ਕੰਮ ਕਰਨਾ ਕਿਹੋ ਜਿਹਾ ਸੀ?
ਮੈਂ ਦੱਸਾਂ ਕਿ
ਸਰ, ਤੁਸੀਂ ਦੱਸ ਦਿਓ ਜੀ।
ਇਹ ਮੈਂ ਤਾਂ ਪਹਿਲਾਂ ਹੀ ਕਿਹਾ ਗੁੱਗੂ ਭਾਜੀ ਦੀ ਡਰੈਸਿਸ ਕਿਹੋ ਜਿਹੀਆਂ ਹੋਣਗੀਆਂ ਅਤੇ ਉਹਨਾਂ ਦਾ ਜਿਹੜਾ ਰੋਲ ਹੈ ਉਹ ਤਾਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ। ਧੀਰਜ ਅੱਛਾ ਉੱਦਮੀ ਨੌਜਵਾਨ ਹੈ, ਬਹੁਤ ਅੱਛਾ ਕੰਮ ਕੀਤਾ। ਦੇਖੋ, ਜਿਹੜਾ ਕਿਰਦਾਰ ਹੈ ਨਾ, ਇਹ ਕਹਾਣੀ ਤੈਅ ਕਰਦੀ ਹੈ। ਜੇ ਕੋਈ ਅੱਛਾ ਕਿਰਦਾਰ ਪਲੇ ਕਰਦਾ, ਉਹ ਕਹਾਣੀ ਅਤੇ ਡਾਇਰੈਕਟਰ 'ਤੇ ਨਿਰਭਰ ਕਰਦਾ ਹੈ। ਡਾਇਰੈਕਟਰ ਕਿੰਨਾ ਅੱਛਾ ਆਪ ਦੀ ਲਿਖਤ ਨੂੰ ਨਿਭਾ ਲੈਂਦਾ ਸਕਰੀਨ 'ਤੇ। ਦੇਖੋ, ਪਰਦੇ ਦੇ ਪਿੱਛੇ ਇੱਕ ਲੇਖ ਲਿਖਣਾ ਬਹੁਤ ਸੌਖਾ ਹੈ, ਪਰ ਸਕਰੀਨ 'ਤੇ ਸਕਰੀਨ ਪਲੇ 'ਚ ਲਿਆ ਕੇ ਉਹ ਉਸ ਤਰ੍ਹਾਂ ਦੀ ਕਹਾਣੀ ਲਿਖਣਾ ਥੋੜ੍ਹੀ ਜਿਹੀ ਟੇਢੀ ਗੱਲ ਹੁੰਦੀ ਹੈ। ਹਾਂ, ਜਿੱਦਾਂ ਆਪਾਂ A ਤੋਂ Z ਤੱਕ ਕੋਈ ਕਹਾਣੀ ਸ਼ੁਰੂ ਕਰ ਲਈਏ, ਉਹਦੀ ਨਰੇਸ਼ਨ ਬਹੁਤ ਸੌਖੀ ਹੁੰਦੀ ਹੈ, ਪਰ ਜਦੋਂ ਕਹਾਣੀ ਫਲਿੱਪ ਕਰਦੀ ਹੈ, ਅਚਾਨਕ ਜਾਂਦੇ ਜਾਂਦੇ ਕਿਤੇ ਲੈਫਟ ਰਾਈਟ ਹੁੰਦੀ ਹੈ, ਉਹਦੀ ਐਡੀਟਿੰਗ ਵੀ ਔਖੀ ਹੁੰਦੀ ਹੈ, ਉਹ ਲਿਖਣੀ ਵੀ ਔਖੀ ਹੁੰਦੀ ਹੈ। ਸੋ ਇਸ ਕੰਮ 'ਚ ਧੀਰਜ ਹੋਰਾਂ ਨੇ ਬਹੁਤ ਬਾਖੂਬੀ ਜੋ ਵੀ ਉਹਨਾਂ ਦਾ ਜਲਵਾ ਸੀ ਉਹਨਾਂ ਨੇ ਵਿਖਾਇਆ। ਅਤੇ ਜਿੰਨੇ ਵੀ ਆਰਟਿਸਟ ਸੀ ਤਕਰੀਬਨ ਸਾਰਿਆਂ ਨੇ ਬਹੁਤ ਅੱਛਾ ਕੰਮ ਕਰਿਆ ਔਰ ਮੈਨੂੰ ਲੱਗਦਾ ਨਹੀਂ ਕਿ ਕਿਸੇ ਨੇ ਆਪਦੇ ਕੰਮ 'ਚ ਕੱਚ ਛੱਡੀ ਹੈ, ਕਿ ਸਾਰੇ ਅੱਛੇ ਅਦਾਕਾਰ ਹੈ। ਹਾਂ, ਮੈਂ ਤਾਂ ਖੈਰ ਕਦੇ ਨਹੀਂ ਮੰਨਦਾ ਆਪਣੇ ਆਪ ਨੂੰ ਐਕਟਰ ਜਾਂ ਕਲਾਕਾਰ, ਉਹਦਾ ਮੇਰਾ ਵੀ ਲੋਟ ਲੱਗ ਜਾਂਦਾ ਕਈ ਵਾਰੀ ਸਮ ਟਾਈਮ।
I think ਆਪਾਂ ਗੁੱਗੂ ਗਿੱਲ ਸਰ ਦੀ ਗੱਲ ਕਰ ਰਹੇ ਹਾਂ ਤੇ ਮੇਰਾ ਬਹੁਤ ਜ਼ਿਆਦਾ ਜਿੱਦਾਂ ਡ੍ਰੀਮ ਸੀ ਉਹਨਾਂ ਨਾਲ ਵੀ ਕੰਮ ਕਰਨਾ, ਔਰ ਧੀਰਜ ਭਾਈ ਨੇ ਜੋ ਦੱਸਿਆ ਕਿ ਗੁੱਗੂ ਭਾਜੀ ਵੀ ਆ ਰਹੇ ਨੇ ਫਿਲਮ ਦੇ ਵਿੱਚ ਨਾਲ, ਤੇ ਇੱਕ ਚਿਹਰੇ 'ਤੇ ਰੌਣਕ ਸੀ ਸਾਡੇ ਸਾਰਿਆਂ 'ਤੇ, ਕਿਉਂਕਿ ਆਪਾਂ ਜਦੋਂ ਐਕਟਿੰਗ ਦੀ ਗੱਲ ਕਰੀਏ ਤੇ ਗੁੱਗੂ ਸਰ ਨੂੰ ਦੇਖ ਦੇਖ ਕੇ ਹੀ, ਮੈਂ ਤਾਂ ਚਲੋ ਹੁਣ ਪਹਿਲਾਂ ਸ਼ੁਰੂ ਹੁਣੇ ਐਕਟਿੰਗ ਕੀਤੀ ਹੈ, ਮੈਂ ਜ਼ਿਆਦਾ ਇੰਨਾ ਇੰਟਰਸਟਡ ਨਹੀਂ ਸੀ ਪਹਿਲਾਂ ਐਕਟਿੰਗ 'ਚ, ਬਟ ਤੁਸੀਂ ਜਦੋਂ ਪੰਜਾਬੀ ਫਿਲਮਾਂ ਵੇਖਦੇ ਹੋ, ਪੰਜਾਬੀ ਫਿਲਮਾਂ ਨੂੰ I think ਜਿਹੜੀ ਜਵਾਨੀ ਦਿੱਤੀ ਹੈ ਜਾਂ ਪੰਜਾਬੀ ਫਿਲਮਾਂ ਨੂੰ ਜਿਹੜਾ ਇੱਕ ਰੀਅਲ ਹੀਰੋ ਆਪਾਂ ਕਹਿ ਦਈਏ ਫਰੋਮ ਏਜਸ ਚੱਲਦੇ ਹੋਏ ਆ ਰਹੇ ਨੇ, ਉਹ ਸਾਡੇ ਗੁੱਗੂ ਗਿੱਲ ਸਰ ਨੇ। ਤੇ I think ਸਾਡੀ ਕਿਸਮਤ ਵਧੀਆ ਕਿ ਸਰ ਸਾਡੀ ਫਿਲਮ ਦੇ ਵਿੱਚ ਨੇ ਤੇ ਸਾਡੇ ਨਾਲ ਚਾਰ ਚੰਨ ਲਾ ਰਹੇ ਨੇ ਫਿਲਮ ਦੇ ਵਿੱਚ। ਤੇ ਮੈਂ ਚਾਹੁੰਦਾ ਤੁਸੀਂ ਇੱਕ ਵਾਰੀ, ਸਰ ਇੱਥੇ ਨਹੀਂ ਹੈਗੇ ਅੱਜ ਆਪਣੇ, ਸਰ ਆਪਣੇ ਘਰੇ ਨੇ ਅੱਜ, ਤੇ ਬਟ ਉਹਨਾਂ ਲਈ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਕਲੈਪਿੰਗ ਕਰਨੀ ਚਾਹੀਦੀ ਇੱਕ ਵਾਰੀ ਗੁੱਗੂ ਗਿੱਲ ਸਰ ਲਈ। Thank you.
Hello ਬਾਈ, ਸਤਿ ਸ਼੍ਰੀ ਅਕਾਲ ਜੀ। ਗੁਰੂ ਬਾਈ, ਤੁਹਾਨੂੰ ਸਵਾਲ ਹੈ, ਕਿੱਦਾਂ ਚੜ੍ਹਦੀ ਕਲਾ, ਠੀਕ ਠਾਕ ਹੋ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਜਿੱਦਾਂ ਨਾ ਫਿਲਮ ਦੇ ਵਿੱਚ ਬਾਈ ਹੋਰਾਂ ਨੇ ਤੁਹਾਡੇ ਵੱਡੇ ਭਰਾ ਦਾ ਕਿਰਦਾਰ ਨਿਭਾਇਆ, ਕਿੱਦਾਂ ਦਾ ਫੀਲ ਹੁੰਦਾ ਜਦੋਂ ਹਨਾ ਬਾਈ ਵਰਗਿਆਂ ਦੀ ਸਪੋਰਟ ਹੁੰਦੀ ਹੈ, ਜਦੋਂ ਭਰਾ ਕਹਿੰਦੇ ਆ ਵੀ ਤੁਹਾਡੇ ਭਰਾ, ਤੇ ਬਾਈ ਨਾ ਜਿੰਨੀ ਮੁਹੱਬਤ ਕਰਦੇ ਕਈ ਵਾਰੀ ਉਹ ਝਿੜਕ ਵੀ ਦਿੰਦੇ ਹੈਗੇ ਪਿਆਰ ਪਿਆਰ 'ਚ, ਤੁਹਾਡੇ ਨਾਲ ਇਦਾਂ ਹੋਇਆ ਕਿਤੇ ਬਾਈ ਨੇ ਝਿੜਕਿਆ ਹੋਵੇ?
ਹਾਂਜੀ। ਹਾਂਜੀ। ਮੈਂ ਦੇਖੋ, ਜਿੱਦਾਂ ਅੱਗੇ ਮੈਂ ਕਿਹਾ ਵਾ ਕਿ ਮੈਂ ਭਾਜੀ ਨੂੰ ਬਿਨਾਂ ਜਾਣੇ ਵੀ ਓਨਾ ਪਿਆਰ ਕਰਦਾ ਰਿਹਾ ਤੇ ਅੱਜ ਹੁਣ ਜਾਣਦਾ ਤੇ ਫਿਰ ਵੀ ਓਨਾ ਹੀ ਪਿਆਰ ਵਧਿਆ ਹੀ ਆ। ਮੇਰਾ ਇੱਕ ਜਿਹੜਾ ਇਮੋਸ਼ਨ ਆ ਭਾਜੀ ਨੂੰ ਲੈ ਕੇ, ਪਹਿਲੇ ਦਿਨ ਤੋਂ ਮੈਨੂੰ ਯਾਦ ਆ, ਮੈਂ ਆਪਣੇ ਜਿੰਨੇ ਮੇਰੇ ਛੋਟੇ ਕਜ਼ਨਸ ਹੁੰਦੇ ਸੀ ਉਹਨਾਂ ਨੂੰ ਇੱਕੋ ਕਹਿੰਦਾ ਹੁੰਦਾ ਸੀ ਵੀ ਸਿੰਗਰ ਇੱਕੋ ਹੀ ਆ ਬੱਬੂ। ਉਦੋਂ ਮੈਂ ਵੀ ਛੋਟਾ ਹੁੰਦਾ ਸੀ ਵੀ ਉਹਨਾਂ ਨੂੰ ਲੜਨਾ ਵੀ ਸਿੰਗਰ ਇੱਕੋ ਹੀ ਆ ਬੱਬੂ ਮਾਨ ਹੈ ਨਾ। ਤੇ ਮੈਂ ਉਹ ਵਾਲੀ ਇਮੋਸ਼ਨ 'ਚੋਂ ਆਉਂਦਾ ਵਾਂ ਔਰ ਮੈਂ ਅੱਜ ਵੀ ਉਹ ਇਮੋਸ਼ਨ ਕੈਰੀ ਕਰਦਾ। ਤੇ ਭਾਜੀ ਤੋਂ ਜਿਹੜੀ ਚੀਜ਼ ਮੈਂ ਜਿੱਦਾਂ ਭਾਜੀ ਖੁਦ ਕੰਪੋਜ਼ ਕਰਦੇ ਰਹੇ, ਲਿਖਦੇ ਰਹੇ, ਤੇ ਮੇਰੀ ਵੀ ਸ਼ੁਰੂ ਤੋਂ ਇਹੀ ਰਹੀ ਕਿ ਯਾਰ ਮੈਂ ਜੇ ਭਾਜੀ ਇੱਦਾਂ ਦੀ ਚੀਜ਼ ਕਰਦੇ ਨੇ, ਖੁਦ ਕੰਪੋਜ਼ ਕਰਕੇ ਲਿਖਦੇ, ਮੈਂ ਵੀ ਉੱਦਾਂ ਦੀ ਗਾਇਕੀ ਕਰਨੀ ਆ। ਤੇ ਮੈਂ ਵੀ ਕੁਛ ਹੱਦ ਤੱਕ ਉਹ ਚੀਜ਼ ਨੂੰ ਕੈਰੀ ਕਰ ਰਿਹਾ ਭਾਈ ਤੋਂ ਸਿੱਖ ਕੇ। ਬਟ ਭਾਜੀ ਸਾਨੂੰ ਡਾਂਟ ਵੀ ਦੇਣ, ਭਾਜੀ ਜੋ ਮਰਜ਼ੀ ਕਹਿ ਦੇਣ, ਰਹਿਣੇ ਸਾਡੇ ਚਾਚਾ ਹੀ ਆ। ਆਪਾਂ ਹੁਣ ਇਹਨਾਂ ਨੂੰ ਜਾਣ ਨਹੀਂ ਦਿੰਦੇ, ਆਪਾਂ ਇਹਨਾਂ ਦੇ ਗੋਡੇ ਫੜ ਲੈਂਦੇ ਜਿਹਦੇ ਗੁੱਸੇ ਵੀ ਹੁੰਦੇ ਨੇ ਨਾ, ਇੱਕ ਗੋਡਾ ਮੈਂ ਫੜਦਾ, ਇੱਕ ਸ਼ਾਨ ਬਾਈ। ਆਪਾਂ ਹੁਣ ਹਿੱਲਣ ਨਹੀਂ ਦੇਣੇ ਭਾਜੀ, ਇਹ ਸਾਡੇ ਨੇ। ਇਹਨਾਂ ਨੂੰ ਪਹਿਲੀ ਗੱਲ ਵੀ ਭਾਜੀ ਨਾਲ ਜਿੱਦਾਂ ਮੈਨੂੰ ਬਹੁਤ ਸਾਰੇ ਨੇ ਪੁੱਛਦੇ, ਆਪਾਂ ਜਦੋਂ ਪਾਗਲ ਗਾਣਾ ਕੀਤਾ ਸੀ ਕਿ ਯਾਰ ਤੂੰ ਕਿੱਦਾਂ ਗਾਣਾ ਉਹਨਾਂ ਨਾਲ ਕੀਤਾ, ਮੈਂ ਕਿਹਾ ਮੈਂ ਗੋਡੇ ਫੜ ਕੇ ਗਾਣਾ ਕੀਤਾ ਵਾ, ਜਿੰਨੇ ਕਰਨਾ ਗੋਡੇ ਫੜ ਲਓ ਜਾ ਕੇ। ਤੇ ਸੇਮ I think film ਜਿਹੜੀ ਮੈਂ ਬੇਸਿਕਲੀ ਇਹ ਫਿਲਮ 'ਚ ਹਾਂ ਕੀਤੀ ਆ, ਉਹ ਭਾਜੀ ਦੇ ਕਰਕੇ ਕੀਤੀ, ਕਿਉਂਕਿ I think ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਕਰਦਾ। ਤੇ ਫਿਲਮ ਦੇ ਨਾਲ ਕੀ ਹੁੰਦਾ, ਜਦੋਂ ਤੁਹਾਨੂੰ ਇੱਕ ਸਟੋਰੀ ਇੱਦਾਂ ਰਿਪਰੈਜ਼ੈਂਟ ਕੀਤੀ ਜਾਵੇ ਜਿਹੜਾ ਸਾਡਾ ਪਿਆਰ, I think ਉਹੀ ਧੀਰਜ ਭਾਈ ਨੇ ਸਟੋਰੀ ਉੱਦਾਂ ਦੀ ਲਿਖੀ ਕਿ ਉਹੀ ਸਕਰੀਨ 'ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਉਹ ਜਿਹੜੇ ਇੱਕ ਭਰਾ ਵੱਡੇ ਨੂੰ ਲੈ ਕੇ ਜਿਹੜੀ ਇੱਕ ਸ਼ਰਮ ਵੀ ਹੁੰਦੀ ਹੈ ਅੱਖਾਂ ਦੇ ਵਿੱਚ, ਉਹ I think ਸਾਡੀ ਫਿਲਮ 'ਚ ਨਿਕਲੀ, ਕਿਉਂਕਿ ਉਹ ਮੇਰੇ 'ਚ ਨੈਚੁਰਲੀ ਆ ਭਾਈ ਨੂੰ ਲੈ ਕੇ। ਉਹ ਮੈਂ ਐਕਟਿੰਗ ਨਹੀਂ ਕੀਤੀ, ਐਵੇਂ ਨਾ ਸਮਝੋ ਮੈਂ ਐਕਟਰ ਤਗੜਾ ਵਾਂ, ਬਟ ਭਾਜੀ ਨੂੰ ਲਵ you always. ਤੇ ਭਾਈ ਤੁਹਾਡਾ ਧੰਨਵਾਦ ਪੰਜਾਬੀ ਭਾਸ਼ਾ ਨੂੰ ਜਗ੍ਹਾ ਜਗ੍ਹਾ ਪਹੁੰਚਾਉਣ ਲਈ ਤੇ ਸਾਡੇ ਵਰਗੇ ਕਲਾਕਾਰਾਂ ਨੂੰ ਇੰਸਪਾਇਰ ਕਰਨ ਵਾਸਤੇ, ਹੋਰ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਜਾਣ ਲਈ। Thank you.
Thank ਬਾਈ ਜੀ, ਬਾਈ ਜੀ, ਬਾਈ ਜੀ ਨੂੰ ਸੁਣਾ।
ਔਰ ਆਪਾਂ I think ਮੈਂ ਇਕੱਲਾ ਨਹੀਂ, I think ਜਿੰਨੇ ਵੀ ਅਸੀਂ ਸਾਰੇ ਜਾਣੇ ਹੁਣ ਜੋ ਵੀ ਗਾਇਕੀ ਅਸੀਂ ਕਰ ਰਹੇ ਹਾਂ, ਜੋ ਵੀ ਅਸੀਂ ਗਾਉਂਦੇ ਹਾਂ, I think ਕਿਤੇ ਨਾ ਕਿਤੇ ਆਪਾਂ, ਮੈਂ ਖੁੱਲ੍ਹ ਕੇ ਕਹਿ ਦਿੰਦਾ ਵਾਂ, ਸਾਰੇ ਜਾਣੇ ਖੁੱਲ੍ਹ ਕੇ ਨਹੀਂ ਕਹਿੰਦੇ, ਬਟ ਆਪਾਂ ਇੰਸਪਾਇਰ ਜਿਹੜੇ ਹੋਏ ਆ ਉਹ ਭਾਜੀ ਤੋਂ ਹੋਏ ਆ ਜਾਂ ਫਿਰ ਐਸੇ ਹੀ ਕਲਾਕਾਰਾਂ ਤੋਂ ਹੋਏ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਨੂੰ ਹਮੇਸ਼ਾ ਅੱਗੇ ਲੈ ਕੇ ਜਾਣ ਦੀ ਸੋਚ ਰੱਖੀ ਆ ਤੇ ਹਮੇਸ਼ਾ ਪੰਜਾਬੀ ਭਾਸ਼ਾ, ਆਪਣੀ ਲਿਪੀ ਵਾਸਤੇ ਹਮੇਸ਼ਾ ਕੰਮ ਕੀਤਾ। ਸੋ ਮੈਂ ਖੁੱਲ੍ਹੇਆਮ ਕਹਿੰਦਾ ਅੱਜ ਵੀ, ਔਰ ਮੈਂ ਰਹਿੰਦੀ ਦੁਨੀਆ ਤੱਕ ਕਹਾਂਗਾ ਵੀ ਆਪਾਂ ਭਾਈ ਦੇ ਜਿਹੜੇ ਤੁਸੀਂ ਹੁਣ ਕੱਟੜ ਬਣੇ ਹੋ ਨਾ, ਆਪਾਂ ਬਚਪਨ ਤੋਂ ਹੀ ਕੱਟੜ ਫੈਨ ਆ। ਤੇ ਤੁਹਾਡਾ ਸਵਾਲ ਕੀ ਸੀ? ਅੱਛਾ, ਕਿਹੜੇ ਕਿਹੜੇ ਸ਼ੌਂਕ ਫਿਲਮ 'ਚ? ਫਿਲਮ 'ਚ ਸ਼ੌਂਕ ਦੇਖੋ, ਇੱਕ ਤਾਂ ਜੇ ਬੱਬੂ ਭਾਜੀ ਨੇ ਤਾਂ ਫਿਰ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਤਾਂ ਰਹੇਗਾ ਹੀ ਵਿੱਚ, ਜਿਹੜਾ ਫਿਲਮ ਆਪਾਂ ਗੰਨਾਂ ਗੁੰਨਾਂ ਕੈਰੀ ਕਰ ਰਹੇ ਹਾਂ, ਬਟ ਉਹ ਫਿਲਮ ਤੱਕ ਹੀ ਸੀਮਿਤ ਆ। ਫਿਰ ਇਹ ਵਿੱਚ ਘੋੜੀਆਂ ਦਾ ਸ਼ੌਂਕ ਆ ਉਹਦੇ 'ਚ, ਫਿਰ ਇੱਕ ਪਰਿਵਾਰ ਨੂੰ ਕਿੱਦਾਂ ਨਾਲ ਲੈ ਕੇ ਚੱਲਣਾ ਉਹ ਸ਼ੌਂਕ ਆ। ਉਹਦੇ 'ਚ ਇਹ ਵੀ ਦਿਖਾਇਆ ਗਿਆ ਕਿ ਕਦੇ ਨਾ ਕਦੇ ਕਿਸੇ ਛੋਟੀ ਜਿਹੀ ਜਦੋਂ ਤੁਸੀਂ ਮਿਸਕਮਿਊਨੀਕੇਸ਼ਨ ਹੋ ਜਾਂਦੀ ਹੈ, ਉਹਦੇ ਚੱਕਰ 'ਚ ਕਿੰਨੇ ਪਰਿਵਾਰ ਰੁਲ ਸਕਦੇ ਨੇ, ਉਹ 'ਚੋਂ ਕਿੱਦਾਂ ਨਿਕਲਣਾ, ਉਹ ਵੀ ਇੱਕ ਸ਼ੌਂਕ ਪਾਲਣਾ ਚਾਹੀਦਾ ਹਰ ਇੱਕ ਨੂੰ ਕਿ ਆਪਣੇ ਪਰਿਵਾਰ ਨੂੰ ਬੰਨ੍ਹ ਕੇ ਕਿੱਦਾਂ ਰੱਖਣਾ, ਆਪਣੇ ਪਰਿਵਾਰ 'ਚ ਪਿਆਰ ਨਾਲ ਕਿੱਦਾਂ ਰਹਿਣਾ ਵਾ। ਸੋ ਸਾਡੀ ਫਿਲਮ 'ਚ ਇੱਦਾਂ ਦੇ ਸ਼ੌਂਕ ਨੇ। ਬਾਕੀ ਜਿਹੜੇ ਰਹਿੰਦੇ ਸ਼ੌਂਕ ਨੇ, ਜਿਹੜੇ ਸਾਨੂੰ ਦੱਸਣੇ ਨਹੀਂ ਆ ਰਹੇ, ਉਹ ਤੁਸੀਂ ਫਿਲਮ ਦੇਖ ਕੇ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਸ਼ੌਂਕ ਸੀ ਉਹਦੇ 'ਚ।